ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ, ਨਵਾਂ ਨਵਾਂ ਕੰਮ ਹੈ, ਲੇਟ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣ ਰਹੇ ਹੋ ਆਜ਼ਾਦ ਸਾਹਿਬ ਦੀ ਸੁਣੋ ਤੇ ਮੇਰਾ ਨਾਮ ਹੈ Gurjeet Singh Azad। ਤੇ ਅੱਜ ਆਪਾਂ ਗੱਲ ਕਰਨੀ ਹੈ ਦੋ ਬਹੁਤ ਵੱਡੀਆਂ ਤਾਕਤਾਂ ਦੀ, ਜਿਹੜੀ ਸਾਡੇ ਮਤਲਬ ਇੱਕ ਇਨਸਾਨ ਦੀ ਤਾਕਤ ਨੇ ਬਣਾਈ ਹੈ ਤੇ ਇੱਕ ਇਨਸਾਨ ਦੀ ਕਮਜ਼ੋਰੀ ਤੋਂ ਪੈਦਾ ਹੋਈ ਹੈ। ਮੈਂ ਗੱਲ ਕਰ ਰਿਹਾ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੀ ਅਤੇ ਜੰਗ ਦੀ। ਇਹ ਦੋਵੇਂ ਇੰਨੀਆਂ ਸ਼ਕਤੀਸ਼ਾਲੀ ਚੀਜ਼ਾਂ ਹਨ, ਇਹ ਸਾਡੇ 'ਤੇ ਬਹੁਤ ਡੂੰਘੇ ਪ੍ਰਭਾਵ ਪਾ ਰਹੀਆਂ ਹਨ, ਸਾਨੂੰ ਬੇਰੁਜ਼ਗਾਰ ਕਰਨ ਵੱਲ ਲੈ ਕੇ ਜਾ ਰਹੀਆਂ ਹਨ, ਸਾਨੂੰ ਗਰੀਬੀ ਵੱਲ ਵੀ ਲੈ ਕੇ ਜਾ ਰਹੀਆਂ ਹਨ, ਜਦ ਕਿ ਇਹ ਇਨਸਾਨ ਦੇ ਬਹੁਤ ਮਤਲਬ ਉਪਯੋਗੀ ਵੀ ਹੋ ਸਕਦੀਆਂ ਹਨ। ਹੁਣ ਗੱਲ ਕਰਦੇ ਹਾਂ ਆਪਾਂ A I। ਜਦੋਂ ਵੀ A I I A I ਆਈ ਜਦੋਂ ਆਈ, ਨਾਲ ਹੀ ਇੱਕ ਆਟੋਮੇਸ਼ਨ ਦਾ ਭੂਤ ਲੈ ਕੇ ਆਈ। ਉਸ ਆਟੋਮੇਸ਼ਨ ਦੇ ਭੂਤ ਨੇ ਫੈਕਟਰੀਆਂ ਦੇ ਵਿੱਚ ਰੋਬੋਟ ਲਗਾ ਦਿੱਤੇ, ਫੈਕਟਰੀਆਂ ਦੇ ਵਿੱਚ ਡਾਟਾ ਐਂਟਰੀ ਦਾ ਕੰਮ, ਕਸਟਮਰ ਕੇਅਰ ਦਾ ਕੰਮ ਅਤੇ ਉਹ ਵਾਲੇ ਕੰਮ ਜਿਹੜੇ ਰੈਪੀਟੇਸ਼ਨ ਵਾਲੇ ਸੀ, ਸੋਫਟਵੇਅਰ ਟੈਸਟਿੰਗ ਦਾ ਕੰਮ, ਇਹ ਕਰਨ ਵਾਲੇ ਹਜ਼ਾਰਾਂ ਲੋਕਾਂ ਦੀਆਂ ਨੌਕਰੀਆਂ ਇਹਨੇ ਖਾਧੀਆਂ ਅਤੇ ਹੁਣ ਵੀ ਇਹ ਨੌਕਰੀਆਂ ਖਾ ਰਹੀ ਹੈ। ਵੱਡੀਆਂ ਵੱਡੀਆਂ ਸੋਫਟਵੇਅਰ ਕੰਪਨੀਆਂ ਨੇ ਆਪਣੇ ਮੁਲਾਜ਼ਮਾਂ ਨੂੰ ਚੁੱਪ ਚਪੀਤੇ ਕੱਢਣਾ ਸ਼ੁਰੂ ਕਰ ਦਿੱਤਾ ਹੈ। ਉਹ ਕਹਿੰਦੇ ਅਸੀਂ ਪਰਫੋਰਮੈਂਸ ਨਾਲ ਰਿਵਿਊ ਕਰ ਰਹੇ ਹਾਂ, ਪਰ ਅੰਦਰ ਖਾਤੇ A I ਦੇ ਰਿਵਿਊ ਚੱਲ ਰਹੇ ਨੇ। ਉਹ A I ਦੇ ਇਸਤੇਮਾਲ ਨੂੰ ਵਧਾ ਰਹੇ ਨੇ ਅਤੇ ਮੈਨ ਪਾਵਰ ਨੂੰ ਘਟਾ ਰਹੇ ਨੇ। ਇਹੀ ਗੱਲ ਜਿਹੜੀ ਹੋਰ ਇੱਕ ਹੋਰ ਗੱਲ ਹੈ ਕਿ ਇਹ ਜਿਹੜੀ ਜੋਬ ਜਾ ਰਹੀਆਂ ਨੇ, ਪਰ ਕੁਛ ਨਵੀਆਂ ਜੋਬ ਆ ਰਹੀਆਂ ਨੇ। ਡਾਟਾ ਸਾਇੰਟਿਸਟ ਦੀ ਜਿਹੜੀ ਜੋਬ ਵਧੀ ਹੈ, ਮਸ਼ੀਨ ਲਰਨਿੰਗ ਜਿਹੜੀ ਜਿਹਨਾਂ ਨੂੰ ਪਤਾ ਹੈ ਉਹਦੀ ਜੋਬ ਵਧੀ ਹੈ। ਈਵਨ ਕਿ ਜਿਹੜੀ ਇਹ ਪ੍ਰੋਮਪਟ ਇੰਜੀਨੀਅਰਿੰਗ ਪ੍ਰੋਮਪਟ ਇੰਜੀਨੀਅਰਿੰਗ ਦੀ ਵੀ ਜਿਹੜੀ ਹੈ ਬਹੁਤ ਹਾਈ ਡਿਮਾਂਡ ਹੈ। ਪਰ ਇਹ ਜਿਹੜੀਆਂ ਆਪਾਂ ਅਲਤੂ ਫਲਤੂ ਬੈਚਲਰ ਡਿਗਰੀਆਂ ਕਰਦੇ ਹਾਂ ਨਾ, ਉਹਨਾਂ ਦੀ ਇਹਦੇ ਵਿੱਚ ਕੋਈ ਲੋੜ ਨਹੀਂ। ਇੱਥੇ ਕੰਮ ਹੈ ਸਿਰਫ ਅਤੇ ਸਿਰਫ ਹਾਈ ਲੈਵਲ ਦੀ ਸਕਿੱਲ ਦਾ। ਤੁਸੀਂ ਡਿਗਰੀਆਂ ਕਰਕੇ ਬਾਹਰ ਆਉਂਦੇ ਹੋ, ਤੁਹਾਡੇ ਸਾਰਿਆਂ ਲਈ ਇੱਕ ਸਾਹਮਣੇ ਇੱਕ ਵੱਡਾ ਬੋਰਡ ਲੱਗਾ ਹੋਇਆ ਹੈ, we are hiring but not for you, because ਕਿਉਂਕਿ ਤੁਹਾਡੇ ਕੋਲ ਸਕਿੱਲ ਨਹੀਂ ਹੈ। ਅੱਗੇ ਸਾਰਾ ਯੁੱਗ ਸਕਿੱਲ ਦਾ ਆਉਣ ਵਾਲਾ ਹੈ, ਡਿਗਰੀਆਂ ਦੀ ਵਾਟ ਲੱਗਣ ਵਾਲੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਯੂਕਰੇਨ ਅਤੇ ਰੂਸ ਦਾ ਜਿਹੜੀ ਜੰਗ ਚੱਲ ਰਹੀ ਹੈ, ਤਕਰੀਬਨ ਤਕਰੀਬਨ ਚਾਰ ਸਾਲ ਇਸ ਜੰਗ ਨੂੰ ਹੋਣ ਵਾਲੇ ਨੇ। ਦੋਨਾਂ ਮੁਲਕਾਂ ਨੇ ਇੱਕ ਦੂਸਰੇ ਦੇ ਬਹੁਤ ਹੀ ਨੁਕਸਾਨ ਕੀਤੇ ਨੇ। ਈਵਨ ਕਿ ਰਸ਼ੀਆ ਦਾ ਨੁਕਸਾਨ ਪੈਸਿਆਂ ਦੇ ਵਿੱਚ ਜੇ ਨਾਪੀਏ ਤਾਂ ਰੂਸ ਨਾਲ ਮਤਲਬ ਯੂਕਰੇਨ ਨਾਲੋਂ ਜ਼ਿਆਦਾ ਨੁਕਸਾਨ ਪੈਸਿਆਂ ਦੇ ਹਿਸਾਬ ਨਾਲ ਰੂਸ ਦਾ ਹੋ ਚੁੱਕਿਆ, ਪਰ ਕਿਉਂਕਿ ਉਹ ਓਵਰਆਲ ਜਿਹੜੀ ਜੀ ਡੀ ਪੀ ਉਹਦੀ ਤਗੜੀ ਹੈ, ਇਸ ਲਈ ਉਹ ਹਜੇ ਤੱਕ ਵੀ ਸਸਟੇਨ ਕਰ ਰਿਹਾ।
ਹੁਣ ਇਸ ਜੰਗ ਨਾਲ ਹਰ ਤਰ੍ਹਾਂ ਦੀ ਜਿਹੜੀ ਮੈਨੂਫੈਕਚਰਿੰਗ ਆ, ਉਹ ਪ੍ਰਭਾਵਿਤ ਹੋ ਰਹੀ ਹੈ। ਤੇਲ ਦੇ ਪ੍ਰਾਈਸ ਵੱਧ ਰਹੇ ਨੇ। ਤੇਲ ਦੇ ਪ੍ਰਾਈਸ ਵਧਣ ਨਾਲ ਤੁਹਾਡੀ ਲੋਜਿਸਟਿਕ ਵੱਧ ਜਾਂਦੀ ਹੈ, ਤੁਹਾਡੀ ਟਰਾਂਸਪੋਰਟੇਸ਼ਨ ਮਹਿੰਗੀ ਹੋ ਜਾਂਦੀ ਹੈ। ਬਹੁਤ ਵੱਡੀ ਆਬਾਦੀ ਜਦੋਂ ਯੁੱਧ ਦੇ ਵਿੱਚ ਹੁੰਦੀ ਹੈ, ਉਹਨਾਂ ਦੀ ਪਰਚੇਜ ਪਾਵਰ ਘੱਟ ਜਾਂਦੀ, ਡਿਮਾਂਡਸ ਘੱਟ ਜਾਂਦੀਆਂ ਨੇ। ਉਹਦਾ ਸਾਰਾ ਰਿਫਲੈਕਸ਼ਨ ਜਿਹੜਾ ਹੈ, ਮਤਲਬ ਪਰਚੇਜ ਉੱਤੇ ਜਦੋਂ ਪੈਂਦਾ ਤਾਂ ਮੈਨੂਫੈਕਚਰਿੰਗ ਵੀ ਘੱਟ ਜਾਂਦੀ ਹੈ, ਮੈਨੂਫੈਕਚਰਿੰਗ ਘੱਟਦੀ ਹੈ ਤਾਂ ਨੌਕਰੀਆਂ ਵੀ ਘੱਟ ਜਾਂਦੀਆਂ ਨੇ। ਕੁਛ ਦੇਸ਼ ਨੇ ਜਿਵੇਂ ਉਹ ਆਪਣੇ ਅੰਦਰ ਹੋਰ ਹੋਰ ਪ੍ਰੋਜੈਕਟ ਸ਼ੁਰੂ ਕਰਕੇ ਨੌਕਰੀਆਂ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਅਤੇ ਉਹ ਚੱਲਦਾ ਰਹਿੰਦਾ। ਹੁਣ ਜਿਹੜੀਆਂ ਯੂਰਪ ਦੀਆਂ ਅਤੇ ਅਮਰੀਕਾ ਦੀਆਂ ਕੰਪਨੀਆਂ ਪਹਿਲਾਂ ਭਾਰਤ ਤੋਂ ਜਾਂ ਹੋਰ ਦੇਸ਼ਾਂ ਤੋਂ ਸੋਫਟਵੇਅਰ ਬਣਵਾਉਂਦੀਆਂ ਸੀ, ਜਿਹਨੂੰ ਆਪਾਂ ਕਹਿੰਦੇ ਆਊਟਸੋਰਸਿੰਗ ਕਰਾਉਂਦੀਆਂ ਸੀ, ਇਕੱਲੇ ਸੋਫਟਵੇਅਰ ਨਹੀਂ, ਹੋਰ ਵੀ ਬੜਾ ਕੁਛ ਕਰਾਉਂਦੀਆਂ ਸੀ, ਅੱਜ ਕੱਲ੍ਹ ਉਹ ਇੱਕ ਬਹਾਨਾ ਮਾਰ ਰਹੀਆਂ ਨੇ, ਸੋਰੀ, ਵੈਰੀ ਟਾਈਟ ਬਜਟ, ਕਿਉਂਕਿ ਉਹਨਾਂ 'ਤੇ ਇੱਕ ਤਾਂ ਪੋਲੀਟੀਕਲ ਪ੍ਰੈਸ਼ਰ ਹੈ ਕਿ ਵੱਧ ਤੋਂ ਵੱਧ ਕੰਮ ਆਪਣੇ ਮੁਲਕਾਂ ਵਿੱਚ ਕਰਵਾਓ, ਆਪਣੇ ਲੋਕਾਂ ਨੂੰ ਰੁਜ਼ਗਾਰ ਦਿਓ, ਕਿਉਂਕਿ ਇਹ ਮੰਦੀ ਦਾ ਦੌਰ ਸਾਰਿਆਂ 'ਤੇ ਹੀ ਹੈ। ਅਤੇ ਦੂਸਰਾ, ਉੱਥੇ ਜਿਹੜਾ ਹੈ ਜੰਗ ਦੇ ਹਾਲਾਤ ਹੋਣ ਕਾਰਨ ਪੈਸੇ ਦੀ ਵੀ ਕਮੀ ਹੈ, ਕੰਮ ਦੀ ਵੀ ਘਾਟ ਹੈ ਅਤੇ ਇਸ ਲਈ ਆਊਟਸੋਰਸਿੰਗ ਵੀ ਨਹੀਂ ਹੋ ਰਹੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਯੂਕਰੇਨ ਨੇ ਬਹੁਤ ਸਾਰੀਆਂ ਨਵੀਆਂ ਇੰਡਸਟਰੀਆਂ ਲਾਈਆਂ ਨੇ ਜਿਹੜੀਆਂ ਡਿਫੈਂਸ ਨਾਲ ਰਿਲੇਟਡ ਨੇ। ਡਿਫੈਂਸ ਨਾਲ ਰਿਲੇਟਡ ਕੁਛ ਇੰਡਸਟਰੀ ਜਿਹੜੀਆਂ ਨੇ ਫਰਾਂਸ, ਜਰਮਨ ਦੇ ਵਿੱਚ ਜਾਂ ਯੂਰਪ ਦੇ ਹੋਰ ਦੇਸ਼ਾਂ 'ਚ ਵੀ ਲੱਗ ਰਹੀਆਂ ਨੇ। ਈਵਨ ਕਿ ਇੰਡੀਆ ਦੇ ਵਿੱਚ ਵੀ ਡਿਫੈਂਸ ਨਾਲ ਸੰਬੰਧਿਤ ਡੀ ਆਰ ਡੀ ਓ ਵਗੈਰਾ ਤੋਂ ਪਿੱਛੇ ਜੋਬਸ ਓਪਨ ਹੋਈਆਂ ਸੀ। ਡਿਫੈਂਸ ਦੇ ਵਿੱਚ ਜੋਬ ਹੈਗੀਆਂ ਨੇ, ਬਟ ਸਕਿੱਲ ਵਾਸਤੇ ਲੇਬਰ ਜੋਬ ਖਤਮ ਹੋ ਚੁੱਕੀਆਂ ਨੇ। ਹੁਣ ਗੱਲ ਇਹ ਹੈ ਕਿ ਆਪਾਂ ਕਰਨਾ ਕੀ ਹੈ? ਸਿਰਜਣਾਤਮਕ ਵਿਕਾਸ। ਏ ਆਈ ਅਤੇ ਜੰਗ ਦੋਵੇਂ ਇੱਕੋ ਪ੍ਰਿੰਸੀਪਲ 'ਤੇ ਕੰਮ ਕਰਦੇ ਨੇ, ਤੋੜੋ ਅਤੇ ਜੋੜੋ। ਪਹਿਲਾਂ ਤੋੜੋ, ਫਿਰ ਜੋੜੋ। ਏ ਆਈ ਸਾਡੀਆਂ ਨੌਕਰੀਆਂ ਤੋੜ ਰਹੀ ਹੈ, ਪਰ ਮਾਲਕ ਦਾ ਤਾਂ ਕੰਮ ਹੁੰਦਾ ਹੀ ਜਾ ਰਿਹਾ। ਹੁਣ ਗੱਲ ਇਹ ਹੈ ਕਿ ਏ ਆਈ ਤਾਂ ਤੁਸੀਂ ਕੰਪਿਊਟਰ ਦੇ ਪਿੱਛੇ, ਮਤਲਬ ਏ ਆਈ ਕੋਈ ਬੰਦਾ ਬੈਠ ਕੇ ਕੀਬੋਰਡ 'ਤੇ ਪ੍ਰੋਗਰਾਮ ਲਿਖ ਦਿੰਦਾ ਅਤੇ ਉਹ ਸੌ ਬੰਦਿਆਂ ਦੀ, ਹਜ਼ਾਰ ਬੰਦਿਆਂ ਦੀ ਜੋਬ ਖਾ ਜਾਂਦਾ। ਪਰ ਜਿਹੜੀ ਜੰਗ ਦੇ ਨਾਲ ਬੰਬ ਦੇ ਗੋਲੇ, ਭਾਵੇਂ ਉਹ ਰਸ਼ੀਆ 'ਚ ਗਿਰਦੇ ਨੇ, ਯੂਕਰੇਨ 'ਚ ਗਿਰਦੇ ਨੇ, ਉਹਦੀ ਧਮਕ ਭਾਰਤ ਤੱਕ ਪੈਂਦੀ ਹੈ ਅਤੇ ਉਹ ਆਰਥਿਕ ਹਾਲਾਤ ਐਸੇ ਹਿਲਾਉਂਦਾ ਹੈ ਕਿ ਤੁਹਾਡੀ ਜੋਬ ਨੂੰ ਖਤਰਾ ਆ ਜਾਂਦਾ ਹੈ। ਹੁਣ ਭਾਰਤ ਵਰਗੇ ਵੱਡੇ ਦੇਸ਼ਾਂ ਦੇ ਵਿੱਚ ਜਿਹੜਾ ਹੈ ਇਹ ਬੇਸ਼ੱਕ ਅੱਜ ਕੋਈ ਪ੍ਰਭਾਵ ਨਹੀਂ ਹੈ, ਜਾਂ ਇਹ ਕਹਿ ਲਓ ਕਿ ਸਰਕਾਰਾਂ ਇਸ ਤਰੀਕੇ ਨਾਲ ਇਕੋਨਮੀ ਨੂੰ ਮੇਨਟੇਨ ਕਰ ਰਹੀਆਂ ਨੇ ਕਿ ਸਾਡੇ ਤੱਕ ਉਹ ਪ੍ਰਭਾਵ ਨੂੰ ਦਿਖਣ ਨਹੀਂ ਦੇ ਰਹੀਆਂ, ਜੋ ਕਿ ਚੰਗੀ ਗੱਲ ਹੈ, ਪਰ ਕਿੰਨੀ ਦੇਰ ਤੱਕ ਇਹ ਕਰਨਗੀਆਂ?
ਹੁਣ ਮਸਲਾ ਇਹ ਹੈ ਕਿ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਗਾਂਹ ਕਿਵੇਂ ਨਿਕਲੀਏ। ਗਾਂਹ ਨਿਕਲਣ ਦਾ ਇੱਕੋ ਇੱਕ ਤਰੀਕਾ ਹੈ ਕਿ ਅਸੀਂ ਜਿਹੜਾ ਹੈ ਕੁਛ ਨਾ ਕੁਛ ਨਵਾਂ ਸਿੱਖਣਾ ਸ਼ੁਰੂ ਕਰੀਏ। ਉਹ ਪੁਰਾਣੀ ਪਰੰਪਰਾ ਜਿਹੜੀ ਹੈ ਨਾ ਜੋਬ ਵਾਲੀ, ਕਿ ਮੈਂ ਫਲਾਨਾ ਕੰਮ ਕਰਦਾ, ਮੈਂ ਢਮਕਾਣਾ, ਬਸ ਮੈਨੂੰ ਇਹੀ ਆਉਂਦਾ, ਇਹਨੂੰ ਛੱਡਣਾ ਪਏਗਾ। ਹੁਣ ਜੋਬ ਮਤਲਬ continuously learning system, learning process. ਤੁਹਾਨੂੰ ਲਗਾਤਾਰ ਆਪਣੇ ਹੁਨਰ ਦੇ ਵਿੱਚ ਨਵੀਨਤਾ ਲੈ ਕੇ ਆਉਣੀ ਪਏਗੀ, ਇਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਏ ਆਈ ਦੇ ਵਿੱਚ, ਸਾਈਬਰ ਸਿਕਿਉਰਿਟੀ ਦੇ ਵਿੱਚ, ਰੀਨਿਊਏਬਲ ਰੀਨਿਊਏਬਲ ਐਨਰਜੀ ਜਿਹੜੀ ਹੈ, ਇਹਦੇ ਵਿੱਚ ਬਹੁਤ ਕੰਮ ਆਉਣਗੇ। ਟੂਰਿਸਟ ਇੰਡਸਟਰੀ ਦੇ ਵਿੱਚ, ਟੂਰ ਐਂਡ ਟਰੈਵਲ ਇੰਡਸਟਰੀ ਦੇ ਵਿੱਚ ਕੰਮ ਮਿਲਣਗੇ ਜ਼ਿਆਦਾ, ਕਿਉਂਕਿ ਜਦੋਂ ਕੰਮ ਏ ਆਈ ਕਰ ਦੂਗੀ ਤਾਂ ਲੋਕ ਘੁੰਮਣਗੇ, ਮਾਲਕ ਪੈਸਾ ਕਮਾਉਣਗੇ ਤਾਂ ਘੁੰਮਣਗੇ। ਅਤੇ ਤੁਸੀਂ ਹੁਣ ਜਿਹੜੇ ਉਹ ਮਾਲਕ ਘੁੰਮਣਗੇ ਪੈਸਾ ਬਚਾ ਕੇ, ਉਹਨਾਂ ਦੇ ਪੈਸੇ ਨੂੰ ਮੈਨੇਜ ਕਰਨ ਵਾਸਤੇ ਸੋਚੋ, ਉਹ ਪੈਸਾ ਕਿਵੇਂ ਮੈਨੇਜ ਕਰਨਾ। ਤੁਸੀਂ ਉੱਥੋਂ ਜਿਹੜਾ ਹੈਗਾ ਉਹਨਾਂ ਨੇ ਪ੍ਰੋਪਰਟੀਆਂ ਖਰੀਦੀਆਂ ਨੇ, ਮਕਾਨ ਬਣਾਉਣੇ ਨੇ, ਕਾਰਾਂ ਕਾਰਾਂ ਚੱਲਣੀਆਂ ਨੇ, ਕਾਰਾਂ ਖਰੀਦਣੀਆਂ ਨੇ। ਇਸ ਪਾਸੇ ਦੇ ਵੱਲ ਧਿਆਨ ਦੇਣਾ ਪਊਗਾ, ਨਵੇਂ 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 ਕੰਮ ਸਿੱਖਣੇ ਪੈਣਗੇ। ਅਤੇ ਆਟੋਮੇਸ਼ਨ ਜੋਬ ਜ਼ਰੂਰ ਖਤਮ ਕਰ ਰਹੀ ਆ, ਪਰ ਅਸੀਂ ਜਿਹੜਾ ਹੈ ਸਰਕਾਰਾਂ ਨੂੰ ਇਹ ਕਹਿ ਸਕਦੇ ਹਾਂ ਕਿ ਸਰਕਾਰਾਂ ਜਿਹੜੀ ਹੈ ਸਕਿੱਲ ਡਿਵੈਲਪਮੈਂਟ ਵੱਲ ਹੋਰ ਧਿਆਨ ਦੇਵੇ, ਸਿਰਫ ਨਵੇਂ ਬੱਚਿਆਂ ਨੂੰ ਸਕਿੱਲ ਨਾ ਦੇਵੇ। ਜਿਹੜੇ ਪੁਰਾਣੇ ਲੋਕ ਕੰਮ ਕਰ ਰਹੇ ਨੇ ਚਾਲੀ ਪੰਜਾਹ ਸਾਲ ਦੇ, ਉਹਨਾਂ ਨੂੰ ਵੀ I T ਦੇ ਨਾਲ ਉਹਦਾ ਜਾਣ ਪਛਾਣ ਕਰਾਈ ਜਾਵੇ, ਉਹਨਾਂ ਨੂੰ ਵੀ ਨਵੇਂ ਜਿਹੜੇ ਸਕਿੱਲ ਵਾਲੇ ਕੰਮ ਸਿਖਾਏ ਜਾਣ, ਤਾਂ ਜੋ ਦੇਸ਼ ਦੇ ਵਿੱਚ ਤਰੱਕੀ ਜਿਹੜੀ ਹੈ ਵੱਧਦੀ ਰਹੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਏ ਆਈ 'ਤੇ ਮਤਲਬ ਏ ਆਈ ਅਤੇ ਜੰਗ ਦੋਵੇਂ ਸਾਨੂੰ ਸਿਖਾ ਕੀ ਰਹੇ ਨੇ ਕਿ ਰੁਜ਼ਗਾਰ ਸਿਰਫ ਇੱਕ ਕੰਮ ਨਹੀਂ, ਕੰਟੀਨਿਊਇੰਗ ਲਰਨਿੰਗ ਪ੍ਰੋਸੈਸ ਹੈ। ਜੰਗ ਸਾਡੇ ਮਤਲਬ ਏ ਆਈ ਸਾਡੇ ਘਰ ਦੇ ਵਿੱਚ ਆ ਚੁੱਕੀ ਹੈ, ਜੰਗ ਬੜੀ ਦੂਰ ਹੈ, ਪਰ ਦੋਨਾਂ ਦੇ ਨਾਲ ਅਸਲੀ ਸਾਡੀ ਜੰਗ ਪਤਾ ਕੀ ਹੈ? ਸਾਡੀ ਅਸਲੀ ਜੰਗ ਹੈ ਕਿ ਅਸੀਂ ਨਵਾਂ ਕੁਛ ਸਿੱਖੀਏ। ਅਤੇ ਤੁਸੀਂ ਸੁਣ ਰਹੇ ਸੀ AzadSaabDiSuno। ਮੈਂ ਹਾਂ ਗੁਰਜੀਤ ਸਿੰਘ। ਫਿਰ ਮਿਲਾਂਗੇ ਇੱਕ ਹੋਰ ਵਿਚਾਰ ਯਾਤਰਾ ਦੇ ਨਾਲ, ਜਿੱਥੇ ਸੋਚ ਵੀ ਖੁੱਲ੍ਹੀ ਅਤੇ ਦਿਲ ਵੀ ਖੁੱਲ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।